ਅ ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮੁਕਦਮਿਆਂ ਦੇ ਵਿੱਚ ਅ ਜੋ ਰਿਕਵਰੀ ਹੋਈ ਹੈ ਉਸ ਦੇ ਰਿਗਾਰਡਿੰਗ ਤੇ ਜੋ ਇਹਨਾਂ ਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ ਉਹਦੇ ਰਿਗਾਰਡਿੰਗ ਰੱਖੀ ਗਈ ਹੈ ਅ ਪਹਿਲਾ ਇੱਕ ਸੈਪਰੇਟ ਮੁਕਦਮੇ ਦੇ ਵਿੱਚ ਕੱਲ ਜਿਹੜਾ ਇੱਕ ਬ੍ਰੀਫ ਇੰਕਾਊਂਟਰ ਤੋਂ ਬਾਅਦ ਪੰਜ ਮੁਲਜ਼ਮਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਉਹ ਸੰਬੰਧੀ ਹੈ ਇਹਦੇ ਵਿੱਚ ਅ ਜੋ ਰੂਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ ਪੁਲਿਸ ਵੱਲੋਂ ਉਸ ਦੌਰਾਨ ਜੋ ਹੈ ਇੱਕ ਵਰਨਾ ਗੱਡੀ ਹਰਿਆਣਾ ਨੰਬਰ ਦੀ ਉਹਨੂੰ ਇੰਟਰਸੈਪਟ ਕੀਤਾ ਗਿਆ ਸੀ ਬਿਕਾਜ਼ ਉਹਨੂੰ ਜਦੋਂ ਇਸ਼ਾਰਾ ਕੀਤਾ ਗਿਆ ਰੁਕਣ ਵਾਸਤੇ ਉਹ ਡਰਾਈਵਰ ਨੇ ਗੱਡੀ ਭਜਾਈ ਪਰ ਉਸ ਤੋਂ ਬਾਅਦ ਜਦੋਂ ਇਹਨੂੰ ਇੰਟਰਸੈਪਟ ਕਰਕੇ ਰੋਕਿਆ ਗਿਆ ਤਾਂ ਉਸ ਵਿੱਚੋਂ ਇੱਕ ਨੌਜਵਾਨ ਨੇ ਪੁਲਿਸ ਤੇ ਪੁਲਿਸ ਪਾਰਟੀ ਤੇ ਗੋਲੀ ਚਲਾਈ ਬਾਅਦ ਚ ਜੋ ਉਸ ਨੂੰ ਤਸਦੀਕ ਕੀਤਾ ਗਿਆ ਉਹ ਖੁਸ਼ਪ੍ਰੀਤ ਨਾਮ ਦਾ ਇੱਕ ਗੈਂਗਸਟਰ ਨਿਕਲਿਆ ਇਹ ਪੰਜ ਬੰਦਿਆਂ ਦੀ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਇਹ ਪੰਜ ਵਿਅਕਤੀ ਜਿਹਨੇ ਜਿਹੜੇ ਹੈਗੇ ਨੇ ਇਹ ਇਹ ਖੁਸ਼ਪ੍ਰੀਤ ਸਿੰਘ ਜੋ ਕਿ ਬਰਵਾਲੇ ਦਾ ਰਹਿਣੇ ਵਾਲਾ ਇਹ ਪੰਜੋ ਜਿਹੜੇ ਨੇ ਪਹਿਲਾਂ ਤਰਨਤਾਰਨ ਦੇ ਰਹਿਸ਼ੀ ਨੇ ਖੁਸ਼ਪ੍ਰੀਤ ਸਿੰਘ ਰੈਜ਼ੀਡੈਂਟ ਜਿਹੜਾ ਹੈਗਾ ਇਹ ਬਰਵਾਲੇ ਦਾ ਹੈ ਚੰਦਨ ਸਿੰਘ ਇਹ ਉਸਲੇਵਾਲ ਦਾ ਰਹਿਣ ਵਾਲਾ ਹੈ ਜ਼ਿਲ੍ਹਾ ਤਰਨਤਾਰਨ ਦਾ ਹਰਪ੍ਰੀਤ ਸਿੰਘ ਇਹ ਤੰਗਾਲੀ ਦਾ ਜਸ਼ਨਪ੍ਰੀਤ ਸਿੰਘ ਇਹ ਸੀਤੋਵਾਲੀ ਝੁਗਿਆ ਤਰਨ ਜ਼ਿਲ੍ਹਾ ਤਰਨਤਾਰਨ ਦਾ ਰਹਿਸ਼ੀ ਹੈ ਗੁਰਮਨ ਪ੍ਰੀਤ ਸਿੰਘ ਇਹ ਪੱਟੀ ਦਾ ਰਹਿਸ਼ੀ ਹੈ ਇਹ ਪੰਜੋ ਵਿਅਕਤੀ ਵਰਨਾ ਗੱਡੀ ਵਿੱਚ ਸਵਾਰ ਸਨ ਜਦੋਂ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਖੁਸ਼ਪ੍ਰੀਤ ਸਿੰਘ ਨੇ ਕਰੀਬਨ ਤਿੰਨ ਰਾਉਂਡ ਜਿਹੜੇ ਇਹਨੇ ਪੁਲਿਸ ਪਾਰਟੀ ਵੱਲ ਜਿਹੜੇ ਫਾਇਰ ਕੀਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਵੱਲੋਂ ਇਹਨੂੰ ਵਾਰਨਿੰਗ ਦਿੱਤੀ ਗਈ ਆਫਟਰ ਦੈਟ ਜਦੋਂ ਸੈਲਫ ਡਿਫੈਂਸ ਚ ਗੋਲੀ ਚੱਲੀ ਹੈ ਇਸ ਦੀ ਲਾਤਰ ਲੱਗੀ ਹੈ ਤੇ ਉਸ ਤੋਂ ਬਾਅਦ ਇਹਨੂੰ ਇਹਨਾਂ ਨੂੰ ਪੰਜੋ ਨੂੰ ਰਾਉਂਡ ਅਪ ਕੀਤਾ ਗਿਆ ਜਿਹੜਾ ਇੰਜਰਡ ਸੀ ਖੁਸ਼ਪ੍ਰੀਤ ਸਿੰਘ ਇਸ ਨੂੰ ਹਸਪਟਲਾਈਜ਼ ਕੀਤਾ ਗਿਆ ਹੈ ਅ ਮੋਡਲੀ ਇਨਟੈਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹ ਖੁਸ਼ਪ੍ਰੀਤ ਸਿੰਘ ਹੈ ਇਹ 1 3 10 2024 ਨੂੰ ਕੜਿਆਲਾ ਪਿੰਡ ਜ਼ਿਲ੍ਹਾ ਤਰਨਤਾਰਨ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਉਸ ਦੇ ਵਿੱਚ ਇਹ ਐਕਟਿਵਲੀ ਇਨਵੋਲਡ ਸੀਗਾ ਸੋ ਇਹਨਾਂ ਪੰਜੋਂ ਦੀ ਗ੍ਰਿਫਤਾਰੀ ਦੇ ਨਾਲ ਜੋ ਹੈ ਇੱਕ ਜੋ ਗੈਂਗਸਟਰਸ ਦੀ ਇਸ ਇਲਾਕੇ 'ਚ ਮੂਵਮੈਂਟ ਹੋ ਰਹੀ ਸੀ ਜਿਹਦੇ ਬਾਰੇ ਅਮਨਸ਼ਚ ਦਿਹਾਤੀ ਪੁਲਿਸ ਨੂੰ ਕਾਫੀ ਦਿਨਾਂ ਤੋਂ ਇਨਪੁੱਟਸ ਆ ਰਹੇ ਸਨ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਵੱਡੀ ਸਫਲਤਾ ਮਿਲੀ ਹੈ ਇਹਨਾਂ ਤੋਂ ਇੱਕ ਦੇਸੀ ਪਿਸਟਲ ਜੋ ਹੈ ਬਤੀ ਬੋਰ ਦਾ ਰਿਕਵਰ ਹੋਇਆ ਇਸ ਦੇ ਨਾਲ ਹੀ 7 ਜ਼ਿੰਦਾ ਰੌਂਦ ਤੇ 3 ਖੋਲ ਜਿਹੜੇ ਨੇ ਮੌਕੇ ਤੇ ਜੋ ਚਲਾਏ ਗਏ ਨੇ ਇਹਨਾਂ ਵੱਲੋਂ ਉਹ ਤੇ 5 ਮੋਬਾਈਲ ਫੋਨ ਜਿਹੜੇ ਨੇ ਉਹਨਾਂ ਦੀ ਰਿਕਵਰੀ ਹੋਈ ਹੈ ਅ ਜੋ ਮੁੱਢਲੀ ਇਨ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਦੇ ਵਿੱਚ ਤੱਤ ਸਾਹਮਣੇ ਆਏ ਨੇ ਇਹ ਕਿਸੇ ਵਾਰਦਾਤ ਨੂੰ ਜਿਹੜਾ ਜਾਂਗ ਦੇਨ ਦੀ ਫ੍ਰੈਕਸ਼ਨ ਤੇ ਇਸ ਏਰੀਆ ਦੇ ਵਿੱਚ ਇਹਨਾਂ ਦੀ ਮੂਵਮੈਂਟ ਜਿਹੜੀ ਸੀਗੀ ਉਹ ਦੱਸੀ ਗਈ ਸੀ ਸੋ 3000 ਦਿਨ ਤੋਂ ਜਿਹੜੀ ਜਿਹੜੀ ਹੈ ਅੰਸ਼ਰ ਦਿਹਾਤੀ ਵੱਲੋਂ ਰੂਟੀਨ ਦੇ ਵਿੱਚ ਵੀ ਤੇ ਸਪੈਸ਼ਲੀ ਤੌਰ ਤੇ ਵੀ ਨਾਕਾਬੰਦੀ ਕੀਤੀ ਜਾ ਰਹੀ ਸੀ ਕੋਈ ਜਿਸ ਤਰ੍ਹਾਂ ਇਹਨਾਂ ਕੋਈ ਰਿਵਾਲਵਰ ਫੜੇਗੀ ਵਿਦੇਸ਼ੀ ਹੈ ਡਰੋਨ ਹੈ ਇਹਦੇ ਤੇ ਨਾਲ ਨਸ਼ੇ ਦੀ ਵੀ ਕੋਈ ਸਮਗਰੀ ਬਿਲਕੁਲ ਜੀ ਜਿਸ ਤਰ੍ਹਾਂ ਦੀ ਇਹਨਾਂ ਦੀ ਮੂਵਮੈਂਟ ਜਿਹੜੀ ਬਾਰਡਰ ਡਿਸਟ੍ਰਿਕਟ ਦੇ ਵਿੱਚ ਤੇ ਬਾਰਡਰ ਏਰੀਆ ਦੇ ਵਿੱਚ ਸੀ ਇਹ ਸਾਰੀ ਇਨਟੈਰੋਗੇਸ਼ਨ ਚੱਲ ਰਹੀ ਹੈ ਕਿ ਨਸ਼ੇ ਦੀ ਕੋਈ ਤਸਕਰੀ ਅਤੇ ਕੋਈ ਵੈਪਨਸ ਦੀ ਜਿਹੜੀ ਸਮਗਲਿੰਗ ਹੈ ਉਸ ਮੰਦੀ ਕੋਈ ਕਨਸਾਈਨਮੈਂਟ ਨੂੰ ਰਿਟਰੀਵ ਕਰਨ ਵਾਸਤੇ ਇਹਨਾਂ ਦੀ ਇੱਥੇ ਮੂਵਮੈਂਟ ਸੀ ਇਹ ਸਾਰੀ ਗੱਲਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ ਆਈ ਡਾਊਟ ਸਰ ਪਤਾ ਲੱਗੇ ਇਹਨਾਂ ਦੀ ਜਿਹੜੀ ਮੂਵਮੈਂਟ ਸੀ ਜੀ ਇਸ ਦੀ ਡਾਊਟ ਉਹ ਸਾਰੀ ਜਿਹੜੀ ਚੀਜ਼ਾਂ ਨੇ ਅਸੀਂ ਉਹ ਸਾਰੀਆਂ ਕਨਫਰਮ ਕਰਦੇ ਹਾਂ ਇਸ ਤੋਂ ਇਲਾਵਾ ਜਿਹੜਾ ਉਹ ਸਾਰੇ ਜਿਹੜੇ ਤੱਥ ਨੇ ਉਹਨਾਂ ਦੀ ਜਿਹੜੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਇਹ ਸਾਰੀ ਚੀਜ਼ਾਂ ਜਿਹੜੀਆਂ ਹੈ ਚੈੱਕ ਕਰ ਰਹੇ ਆ। ਜੋ ਟਾਰਗੇਟ ਕਿਲਿੰਗ ਨਾਲ ਜੁੜਿਆ। ਇਹ ਸਰ ਜਿਹੜਾ ਇਹਨਾਂ ਦਾ ਗੈਂਗ ਸੀਗਾ ਇਹਦਾ ਮਤਲਬ ਉਹ ਇਕੱਲੇ ਗੈਂਗਸਟਰ ਵੱਲੋਂ ਨਹੀਂ ਜਿੱਦਾਂ ਇਹਨਾਂ ਦਾ ਫਿਰਕਾ ਪਰਸੀ ਤੇ ਟਾਰਗੇਟ ਕਿਲਿੰਗ ਵਾਲੇ ਪਾਸੇ ਸੀ ਤਾਂ ਇਹਨਾਂ ਦੇ ਪਰ ਹੋਰ ਵੀ ਜਿਹੜੀਆਂ ਤਾਕਤਾਂ ਨਾਲ ਵੀ ਕੰਟੈਕਟ ਸੀਗੇ ਜਿਹੜੇ ਜਿਹੜੀ ਆ ਜਿਹੜੀ ਮੋਡਲੀ ਇੰਟੈਰੋਗੇਸ਼ਨ ਹੈ ਫਿਲਹਾਲ ਉਸ ਦੇ ਵਿੱਚ ਜਿਹੜਾ ਇਸ ਗੈਂਗ ਵੱਲੋਂ ਇੱਥੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਜਿਹੜੀ ਕੋਸ਼ਿਸ਼ ਹੈ ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਆ ਰਹੀ ਹੈ ਤੇ ਜੋ ਵੀ ਫਰਦਰ ਜਿਹੜੀ ਡਵੈਲਪਮੈਂਟਸ ਹੋਣਗੇ ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜਿਹੜਾ ਸੈਕੰਡ ਇਨਸੀਡੈਂਟ ਹੈ ਇਹ ਜਿਹੜਾ ਹੈ ਅਮਸਰ ਦਿਹਾਤੀ ਪੁਲਿਸ ਵੱਲੋਂ ਕਾਫੀ ਦੇਰ ਤੋਂ ਜਿਹੜਾ ਇਸ ਜਿਹੜਾ ਇਸ ਦੇ ਪਿੱਛੇ ਜਿਹੜਾ ਕੰਮ ਕੀਤਾ ਜਾ ਰਿਹਾ ਸੀ ਇਸ ਆਪਰੇਸ਼ਨ ਦੇ ਵਿੱਚ ਜਿਹੜੇ ਇਹ ਤਿੰਨ ਵਿਅਕਤੀਆਂ ਜਿਹੜੀ ਜਿਹੜੀ ਗ੍ਰਿਫਤਾਰੀ ਹੋਈ ਹੈ ਸਿਮਰਜੀਤ ਸਿੰਘ ਏਲੀਆ ਸਿਮੂ ਜਿਹੜਾ ਕਿ ਪਿੱਛੋਂ ਹਰਦੋਰਤਨ ਦਾ ਇਹ ਰਹਿਸ਼ੀ ਹੈ ਤੇ ਫਿਲਹਾਲ ਜਿਹੜਾ ਇਹ ਛੇੜਟਾ ਅਮਰਸਰ ਕਮਿਸ਼ਨਰ ਦੇ ਵਿੱਚ ਇਹ ਰਹਿ ਰਿਹਾ ਸੀ ਗੁਰਸੇਵਕ ਸਿੰਘ ਏlias ਸੇਵਕ ਇਹ ਸ਼ਹੀਦ ਉਦਮ ਸਿੰਘ ਨਗਰ ਦਾ ਰਹਿਣ ਵਾਲਾ ਹੈ ਇਸ ਤੋਂ ਇਲਾਵਾ 파ਰਸ ਮੁਹੰਮਦ ਹੁਸੈਨ ਜਿਹੜਾ ਪੀਰਾਵਾਲਾ ਮਹੱਲਾ ਜਾਂ ਬਾਜ਼ਾਰ ਹੈ ਗੁਰਨਾਮ ਨਗਰ ਬੀ ਡਿਵੀਜ਼ਨ ਅਮਰਸਰ ਕਮਿਸ਼ਨਰੇਟ ਦਾ ਇਹ ਏਰੀਆ ਸ਼ੀ ਹੈ ਇਸ ਦੇ ਵਿੱਚ ਜਿਹੜਾ ਜਿਹੜਾ ਐਂਗਲ ਸਾਡੇ ਸਾਹਮਣੇ ਆ ਰਿਹਾ ਉਸ ਦੇ ਵਿੱਚ ਇਹਨਾਂ ਦਾ ਜੋ ਹੈਂਡਲਰ ਹੈ ਪ੍ਰਭ ਨਾਮ ਦਾ ਕ੍ਰਿਪਤੀ ਹੈ ਜੋ ਕੈਨੇਡਾ ਬੇਸਡ ਜੋ ਸਾਡੀ ਮੋਡਲੀ ਇਨਫੋਰਮੇਸ਼ਨ ਤੇ ਇੰਟਰੋਗੇਸ਼ਨ ਸਾਹਮਣੇ ਆਇਆ ਹੈ ਇਹ ਪ੍ਰਭ ਨਾਮ ਦਾ ਜਿਹੜਾ ਹੈਂਡਲਰ ਹੈ ਇਹ ਸਿਮਰਨਜੀਤ ਉਹਦੇ ਟੱਚ ਵਿੱਚ ਸੀਗਾ ਇਹ ਸਿਮਰਨਜੀਤ ਜਿਹੜਾ ਹੈ ਤੇ ਫਰਦਰ ਇਹਨੂੰ ਜਿਹੜਾ ਹੈ ਦੋ ਬੰਦਿਆਂ ਨੂੰ ਡਿਪਲੋਟ ਕੀਤਾ ਗਿਆ ਸੀ ਇਹ 파ਰਸ ਮੁਹੰਮਦ ਹੁਸੈਨ ਤੇ ਗੁਰਸੇਵਕ ਸਿੰਘ ਇਲੀਅਸ ਸੇਵਕ ਇਹਨਾਂ ਦੋਨਾਂ ਨੂੰ ਜਿਹੜਾ ਹੈ ਅੱਗੇ ਇੱਕ ਟਾਰਗੇਟਸ ਇਹਨਾਂ ਨੇ ਪ੍ਰੋਵਾਈਡ ਕਰਨਾ ਸੀ ਤੇ ਉਹ ਜਿਹੜਾ ਹੈ ਇਹਨਾਂ ਨੂੰ ਫਰਦਰ ਜਿਹੜਾ ਹੈ ਇਹਨਾਂ ਦੇ ਪਿੱਛੇ ਜੋ ਸਾਡੇ ਸੋਰਸਸ ਤੇ ਸਾਡੇ ਕੋਲ ਇਨਫੋਰਮੇਸ਼ਨ ਸੀ ਇਹਨਾਂ ਦੇ ਪਿੱਛੇ ਜੋ ਸਾਡੀ ਟੀਮਸ ਲੱਗੀਆਂ ਹੋਈਆਂ ਸਨ ਉਹਨਾਂ ਨੇ ਵਧੀਆ ਕੰਮ ਕੀਤਾ ਤੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਜਿਹੜਾ ਇਹ ਪ੍ਰਭ ਨਾਨ ਦਾ ਇਹ ਕੈਨੇਡਾ ਬੇਸਡ ਹੈਂਡਲਰ ਹੈ ਉਸਦੇ ਬਾਰੇ ਵੀ ਅਸੀਂ ਜਿਹੜੀ ਅੱਗੇ ਫਰਦਰ ਜਿਹੜੀ ਹੈ ਇਨਟੈਰੋਗੇਸ਼ਨ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਹ ਪੂਰੇ ਆਪਰੇਸ਼ਨ ਦੇ ਵਿੱਚ ਚਾਰ ਪਿਸਟਲਸ ਜਿਹੜੀਆਂ ਨੇ 3 ਬੋਰਡ ਦੀਆਂ 6 ਮੈਗਜ਼ੀਨ 9 ਜ਼ਿੰਮੇਦਾਰਾਂ ਦੇ 3 ਬੋਰਡ ਨੇ ਰਿਕਵਰ ਹੋਏ ਨੇ ਇਸ ਤੋਂ ਇਲਾਵਾ ਇੱਕ ਬਿਨਾ ਨੰਬਰੀ ਐਕਟਿਵਾ ਜਿਹੜਾ ਹੈ ਉਹਦੀ ਵੀ ਰਿਕਵਰੀ ਹੋਈ ਹੈ ਇਸ ਦੇ ਵਿੱਚ ਜਿਹੜਾ ਮੁਢਲੀ ਪੁੱਛਗਿੱਛ ਸਾਹਮਣੇ ਆਇਆ ਕਿ ਇਹ ਥੋੜਾ ਰੈਡੀਕਲ ਐਂਗਲ ਤੋਂ ਇਹ ਕੁਛ ਨਾ ਕੁਛ ਕਰਨ ਦੇ ਫਿਰਾਕ ਸਨ ਕਿਸੇ ਟਾਰਗੇਟ ਕਿਲਿੰਗ ਦੇ ਜਿਹੜਾ ਇਹਨਾਂ ਨੂੰ ਜਿਹੜਾ ਹੈ ਉੱਥੋਂ ਜਿਹੜਾ ਇਹਨੂੰ ਅਸਾਈਨਮੈਂਟ ਹੋਈ ਸੀਗੀ ਤੇ ਇਹ ਉਸ ਫਿਰਾਕ ਸਨ ਤੇ ਜਿਹੜਾ ਟਾਰਗੇਟ ਦਿੱਤਾ ਜਾਣਾ ਸੀ ਉਹ ਇੱਕ ਤੀਜਾ ਬੰਦਾ ਜੋ ਕਿ ਅਸੀਂ ਇੰਟਰੋਗੇਸ਼ਨ ਕਰ ਰਹੇ ਆ ਉਹਦੀ ਆਇਡੈਂਟੀਫਿਕੇਸ਼ਨ ਹੋਣੇ ਵਾਲੀ ਹੈ ਉਹਦੇ ਉਹਨੇ ਇਹਨਾਂ ਨੂੰ ਦੇਣਾ ਸੀ ਸੋ ਇੱਕ ਜਿਹੜਾ ਹੈ ਇੱਕ ਫਿਰ ਜਿਹੜੀ ਤੁਸੀਂ ਗੱਲ ਕੀਤੀ ਹੈ ਫਿਰਕਾ ਪ੍ਰਸਤੀ ਦਾ ਐਂਗਲ ਤੇ ਉਸ ਤਰੀਕੇ ਦੇ ਨਾਲ ਇਹ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਵਿਅਕਤੀ ਨੇ ਇਹਨਾਂ ਸਿਮਰਨਜੀਤ ਏਲੀਆ ਸਿੰਮੂ ਦੇ ਨਾਲ ਅਟੈਚ ਸੀ ਜਿਹੜਾ ਸਿਮਰਨਜੀਤ ਤੇ ਇਹਨਾਂ ਨੇ ਜੋ ਪਹਿਲਾਂ ਵੈਪਨਸ ਜਿਹੜੇ ਨੇ ਜਿਹੜੇ ਅਸੀਂ ਗੱਲ ਕਰਦੇ ਕਿ ਇਸ ਮੱਡਲਡ ਵੈਪਨਸ ਨੂੰ ਇਹਨਾਂ ਨੂੰ ਰਿਟਰੀਵ ਕਰਕੇ ਫਰਦਰ ਇਹਨਾਂ ਕੋਲੇ ਜਾਣੇ ਸੀ ਉਸ ਤੋਂ ਬਾਅਦ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਤੇ ਟਾਰਗੇਟ ਮਿਲਣ ਤੋਂ ਬਾਅਦ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸਰ ਇੱਕ ਜੀ ਦੱਸਦੇ ਚਲੋ ਸਾਨੂੰ ਤੁਸੀਂ ਮੀਡੀਆ 'ਚ ਭਾਵੇਂ ਨਹੀਂ ਸ਼ੇਅਰ ਕਰ ਸਕਦੇ ਜਿਹੜਾ ਟਾਰਗੇਟ ਸੀ ਪਹਿਲੇ ਕੇਸ 'ਚ ਕਿ ਤੁਹਾਨੂੰ ਇਹਨਾਂ ਨੇ ਕੋਈ ਹਿੰਕ ਦਿੱਤਾ ਜਾਂ ਤੁਹਾਡੇ ਦੇਖੋ ਜੀ ਸਾਡੀ ਜਿਹੜੀ ਇੰਟੈਰੋਗੇਸ਼ਨ ਹੈ ਉਹ ਚੱਲ ਰਹੀ ਹੈ ਵਿਅਕਤੀ ਦੀ ਨਿੱਜੀ ਸੁਰੱਖਿਆ ਦੇ ਮੱਦੇਨਜ਼ਰ ਤੇ ਆਪਰੇਸ਼ਨਲ ਪੁਆਇੰਟ ਆਫ 뷰 ਨਾਲ ਇਹ ਅਜੇ ਜਿਹੜੀ ਇਨਫੋਰਮੇਸ਼ਨ ਉਹ ਸਾਂਝੀ ਕਰਨੀ ਵਾਜਬ ਨਹੀਂ ਹੋਏਗੀ ਹਾਂਜੀ ਉਹ ਸਾਰਾ ਉਹ ਸਾਰੇ ਐਂਗਲਸ ਜਿਹੜੇ ਅਸੀਂ ਉਹ ਉਹਨਾਂ ਪਹਿਲੋਂ ਵੱਲ ਅਸੀਂ ਧਿਆਨ ਦੇ ਰਿਹਾ ਫ੍ਰੀਕਵੈਂਟਲੀ ਜਿਹੜੇ ਆਪਣੇ ਫੋਨਸ ਤੇ ਸਿਮਸ ਨੂੰ ਚੇਂਜ ਕਰਦੇ ਰਹਿੰਦੇ ਆ। ਤੋਂ ਇਹ ਜਿਹੜੇ ਪੰਜ ਸਾਡੇ ਕੋਲ ਮੋਬਾਈਲ ਫੋਨਸ ਜਿਹੜੇ ਰਿਕਵਰ ਹੋਏ ਨੇ ਅਸੀਂ ਉਹਨਾਂ ਦੀ ਫੋਰੈਂਸਿਕ ਜਿਹੜੀ ਹੈ ਜਾਂਚ ਉਹ ਕਰਵਾਉਣ ਲਈ ਉਹਨੂੰ ਭੇਜ ਦਿੱਤਾ। ਉਹਨਾਂ ਦੇ ਅਵਸਰ ਦੇ ਵਿੱਚ ਐਕਟਿਵ ਸੀ ਸਰ ਦਿੱਕਤ ਜਿਆ ਕਿ ਜਿਹੜਾ ਖਰੀਆੜੇ ਚ ਇੱਕ ਇਨਸੀਡੈਂਟ ਹੋਇਆ ਸੀ ਪਹਿਲੇ ਕੇਸ ਦੇ। ਲਗਭਗ ਸਾਲੀ ਦੇ ਕਿੰਨੇ ਕੇਸ ਮਾਮਲੇ ਦੇ। ਦੇਖੋ ਜੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਅਸੀਂ ਉਹ ਕਲੈਕਟ ਕਰ ਰਿਹਾ ਡਿਫਰੈਂਟ ਕਿਉਂਕਿ ਇਹ ਪੁਲਿਸ ਸਟੇਸ਼ਨਸ ਦੇ ਹਰਿਆਸ਼ੀ ਨੇ। ਜ਼ਿਲ੍ਹਾ ਧਰਮਦਰਨ ਤੋਂ ਨੇ ਅਸੀਂ ਉਹਨਾਂ ਤੋਂ ਵੀ ਇਨਫੋਰਮੇਸ਼ਨ ਜਿਹੜੀ ਹੈ ਉਹ ਮਹंगाई ਹੈ ਇਸ ਤੋਂ ਇਲਾਵਾ ਜਿਹੜੀ ਤੁਸੀਂ ਇਹਨਾਂ ਦੇ ਏਰੀਆ ਆਫ ਆਪਰੇਸ਼ਨ ਦੀ ਗੱਲ ਕਰ ਰਹੇ ਹੋ ਬੇਸਿਕਲੀ ਇਹ ਬਾਰਡਰ ਬੈਲਟ ਦੇ ਵਿੱਚ ਜਿੰਨੇ ਵੀ ਬਾਰਡਰ ਦੇ ਨਾਲ ਲੱਗਦੇ ਪਿੰਡ ਨੇ ਉਹਨਾਂ ਦੇ ਵਿੱਚ ਇਹ ਆਪਰੇਟ ਕਰਦੇ ਸੀ ਬੇਸਿਕਲੀ ਸਮਗਲਡ ਵੈਪਨਸ ਨੂੰ ਰਿਟਰੀਵ ਕਰਨਾ ਉਸ ਤੋਂ ਬਾਅਦ ਫਰਦਰ ਜਿਹੜੇ ਟਾਰਗੇਟ ਕਿਲਿੰਗ ਵਾਸਤੇ ਟਾਰਗੇਟਸ ਅਸਾਈਨ ਹੁੰਦੇ ਨੇ ਤੇ ਸ਼ੂਟਰਸ ਜਿਹੜੇ ਆ ਉਹਨਾਂ ਨੂੰ ਇਨਵੋਲਵ ਕਰਕੇ ਐਕਟਿਵਲੀ ਉਹਨਾਂ ਨੂੰ ਅਸੋਸੀਏਟ ਕਰਦੇ ਸੀ ਆਪਣੇ ਨਾਲ ਤੇ ਫਰਦਰ ਉਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਕੇ ਜਿਹੜਾ ਹੈ ਟਾਰਗੇਟ ਕਿਲਿੰਗ ਦਾ ਜਿਹੜੀ ਇਹ ਟਾਸਕਿੰਗ ਉਹਨਾਂ ਨੂੰ ਕੀਤੀ ਜਾਂਦੀ ਸੀ ਸਰ ਇਹਨਾਂ ਦਾ ਕੀ ਹੋਰ ਵੀ ਨੈਟਵਰਕ ਹੋ ਸਕਦਾ ਤੇ ਜਿਹੜਾ ਕਾਰਜ ਜਿਹੜਾ ਸੀ ਇਹ ਪ੍ਰਾਪੋਗਸਤ ਕਰਦੇ ਸੀ ਜਿਹੜਾ ਕੈਂਡੀਡਟ ਦੱਸੇਗਾ ਬਿਲਕੁਲ ਜੀ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਅੱਗੇ ਫਰਦਰ ਇਹ ਸਾਡਾ ਜੀ ਆਪਰੇਸ਼ਨ ਜਿਹੜਾ ਹੈ ਖਤਮ ਨਹੀਂ ਹੋਇਆ ਇਹ ਚੱਲ ਰਿਹਾ ਹੈ ਤੇ ਇਸ ਦੇ ਵਿੱਚ ਹੋਰ ਵੀ ਖੁਲਾਸੀ ਹੋਣ ਦੀ ਉਮੀਦ ਹੈ ਇਹ ਸਰ ਜਿਹੜਾ ਇੱਕ ਦਸੂਆ ਇਹਨਾਂ ਨੇ ਪ੍ਰਵਤਾ ਜਗਨਜੀਤ ਦੋਸੇ ਇਹ ਜਿਹੜਾ ਇਥੇ ਉਹਨੇ ਪਹਿਲਾਂ ਕਿਤੇ ਵਾਰ ਦੱਸਿਆ ਕਿੰਨੇ ਤੇ ਸ਼ਾਮਿਲ ਜਿਹੜਾ ਆਪ ਫਿਜ਼ੀਕਲੀ ਹੈ ਕੋਈ ਇਸ ਤਰ੍ਹਾਂ ਦੇਖੋ ਜੀ ਪ੍ਰਭ ਦਾ ਸੁਵਲ ਗੈਂਗ ਜਿਹੜਾ ਬੇਸਿਕਲੀ ਤਰਨਤਾਨ ਵਾਲੇ ਏਰੀਆ ਦੇ ਵਿੱਚ ਐਕਟਿਵ ਰਿਹਾ ਹੈ ਰੀਸੈਂਟਲੀ ਜਿਹੜਾ ਹੈ ਸਾਡੇ ਏਰੀਆ ਦੇ ਵਿੱਚ ਇੱਕ ਦੋ ਐਕਸਟਰਸ਼ਨ ਕਾਲਸ ਦੇ ਵਿੱਚ ਵੀ ਜਿਹੜਾ ਹੈ ਇਸ ਦਾ ਨਾਮ ਆਇਆ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈ ਡੋਨੀ ਵਗੈਰਾ ਗੈਂਗ ਜਿਹੜਾ ਹੈ ਇਹ ਸਠਿਆਲਾ ਤੇ ਬਾਬੂ ਕਾਲਾ ਦੇ ਏਰੀਆ ਦੇ ਵਿੱਚ ਤੇ ਅਮਸਰ ਦਿਹਾਤੀ ਦੇ ਵਿੱਚ ਐਕਟਿਵਲੀ ਇਨਵੋਲਡ ਰਿਹਾ ਹੈ ਪਿੱਛੇ ਜੇ ਉਹਨੂੰ ਪਤਾ ਹੈ ਸਠਿਆਲਾ ਇਕ ਸਰਪੰਚ ਸਾਹਿਬ ਦਾ ਸਰਪੰਚ ਜਿਹੜਾ ਗੁਰਦੇਵ ਸਿੰਘ ਏਲੀਅਸ ਗੋਖਾ ਸਰਪੰਚ ਹੈ ਉਸ ਦੀ ਕਤਲ ਦੇ ਵਿੱਚ ਵੀ ਜਿਹੜਾ ਹੈ ਗੈਂਗਸਟਰਸ ਇਨਵੋਲਡ ਸਨ ਤੇ ਉਹ ਜਿਹੜੇ ਫਰਦਰ ਜਿਹੜੇ ਹੈ ਉਹ ਡੋਨੇ ਗੈਂਗ ਦੇ ਨਾਲ ਜਿਹੜਾ ਹੈ ਜਿਨ੍ਹਾਂ ਦੀ ਕਤਲ ਹੋਇਆ ਸੀ ਉਹ ਐਸੋਸੀਏਟਡ ਦੱਸੇ ਗਏ ਜਨਰਲ ਸਿੰਘ ਦਾ ਨੌਜਵਾਨ ਦਾ ਵਰਡਰ ਸੀ ਉਹਦੇ ਵਿੱਚ ਵੀ ਇਹਨਾਂ ਦੀ ਪੈ ਗਈ ਸੀ ਕੋਈ ਭੂਮਿਕਾ ਜਿਹੜੀ ਪਸਾਰ ਪਹਿਲਾਂ ਹੋਇਆ ਸੀਗਾ ਤਕਰੀਬਾ ਦੇਖੋ ਜੀ ਉਸ ਕੇਸ ਦੇ ਵਿੱਚ ਜਿਹੜੇ ਸੀ तकरीबन ਸਾਰੇ ਦੇ ਸਾਰੇ ਮੁਲਜ਼ਮ ਜਿਹੜੇ ਉਹ ਫੜ ਲਏ ਗਏ ਸਨ ਤੇ ਚਲਾਨ ਹੋ ਗਏ ਸਨ ਇਸ ਤੋਂ ਇਲਾਵਾ ਕਿਉਂਕਿ ਇਹ ਅਸੋਸੀਏਟਡ ਮੈਂਬਰ ਨੇ ਉਸ ਗੈਂਗ ਦੇ ਸੋ ਇਹ ਸਾਰੇ ਜਿਹੜੇ ਹੈ ਕੋਆਰਡੀਨੇਸ਼ਨ ਕੰਮ ਕਰਦੇ ਨੇ ਤੇ ਨਿਊ ਰਿਕਰੂਟਮੈਂਟ ਜਿਹੜੀ ਹੈ ਬਾਰਡਰ ਬੈੱਡ ਦੇ ਵਿੱਚ ਕਿਉਂਕਿ ਇਹ ਆਮ ਜਿਹੜੇ ਯੂਥ ਹੈ ਯੰਗ ਜਿਹੜੇ ਮੁੰਡੇ ਨੇ ਉਹਨਾਂ ਨੂੰ ਟਾਰਗੇਟ ਕਰਦੇ ਨੇ ਉਹਨਾਂ ਨੂੰ ਥੋੜੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਤੋਂ ਇਹ ਸ਼ੂਟਿੰਗ ਜੀ ਬਿਲਕੁਲ ਜੀ ਇਹ ਪਿੱਛੇ ਜੇ ਜੋ ਹੈ ਇਹਨਾਂ ਨੇ ਜਿਹੜਾ ਇਨ ਟੈਂਡਮ ਜਿਹੜਾ ਹੈ ਕਈ ਵਾਰ ਦਾਤਾਂ